ਇਸ ਵੇਲੇ ਤੁਸੀਂ ਵੇਖ ਰਹੇ ਹੋ 24x7 Punjab ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਬਜਟ ਨੂੰ ਲੈ ਕੇ ਜਿਹੜੇ ਪੰਜਾਬ ਦੇ ਕਿਸਾਨ ਨੇ, ਉਹ ਬਹੁਤ ਜ਼ਿਆਦਾ ਇਸ ਵੇਲੇ ਆਸ਼ਾਵਾਦੀ ਨਜ਼ਰ ਆ ਰਹੇ ਨੇ, ਬਹੁਤ ਜ਼ਿਆਦਾ ਉਮੀਦਾਂ ਲਾ ਕੇ ਬੈਠੇ ਹੋਏ ਨੇ ਤੇ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਆਸਾਂ ਨੂੰ ਬੂਰ ਪੈ ਜਾਵੇ ਤਾਂ ਚੰਗਾ, ਨਹੀਂ ਤਾਂ ਹਮੇਸ਼ਾ ਨਿਰਾਸ਼ਾ ਹੀ ਹੱਥ ਲੱਗਦੀ ਹੈ। ਤੇ ਲਗਾਤਾਰ ਜੋ ਕਿਸਾਨ ਨੇ, ਜੇਕਰ ਅਸੀਂ ਪੰਜਾਬ ਦੇ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਵਾਸੀ ਜਿੰਨੇ ਵੀ ਕਿਸਾਨ ਨੇ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਕਿਸਾਨਾਂ ਦੇ ਹੱਕ ਵਿੱਚ ਜੇਕਰ ਬਜਟ ਇਸ ਵਾਰ ਆ ਜਾਏਗਾ ਤਾਂ ਬਹੁਤ ਚੰਗੀ ਗੱਲ ਹੈ, ਕਿਉਂਕਿ ਲਗਾਤਾਰ ਜਿਹੜੇ ਕਿਸਾਨ ਨੇ ਉਹ ਕਿਸਾਨੀ ਨੂੰ ਛੱਡ ਕੇ ਹੋਰ ਕਿੱਤਿਆਂ ਵੱਲ ਜਾ ਰਹੇ ਨੇ, ਜੋ ਕਿ ਬਿਲਕੁਲ ਵੀ ਸਹੀ ਗੱਲ ਨਹੀਂ ਹੈ। ਇਸ ਲਈ ਕਾਫੀ ਜੋ ਹੈ ਇਸ ਵਾਰੀ ਆਸ਼ਾਵਾਦੀ ਜੋ ਨੇ ਕਿਸਾਨ ਜਿਹੜੇ ਨਜ਼ਰ ਆ ਰਹੇ ਨੇ, ਕੇਂਦਰ ਸਰਕਾਰ ਤੋਂ ਬਹੁਤ ਜ਼ਿਆਦਾ ਉਮੀਦਾਂ ਲਾ ਕੇ ਬੈਠੇ ਨੇ ਤੇ ਇਹੀ ਉਮੀਦ ਕੀਤੀ ਜਾ ਰਹੀ ਹੈ ਹਰ ਪਾਸੇ ਕਿ ਇਸ ਵਾਰ ਜੋ ਬਜਟ ਹੋਏਗਾ ਉਹ ਕਿਸਾਨਾਂ ਦੇ ਹੱਕ ਵਿੱਚ ਹੀ ਹੋਏਗਾ। ਅੰਮ੍ਰਿਤਸਰ ਦੇ ਸ਼ਹਿਰ ਵਾਸੀ ਇਸ ਬਜਟ ਤੋਂ ਕਾਫੀ ਉਮੀਦਾਂ ਲਾ ਕੇ ਬੈਠੇ ਨੇ। ਉਹਨਾਂ ਦਾ ਕਹਿਣਾ ਹੈ ਕਿ ਬਜਟ ਸਾਡੇ ਹੱਕ ਵਿੱਚ ਆਵੇਗਾ ਤਾਂ ਸਾਨੂੰ ਰਾਹਤ ਮਿਲੇਗੀ। ਕੇਂਦਰ ਕਿਸਾਨਾਂ ਨੂੰ ਚੰਗਾ ਬਜਟ ਦੇਵੇ ਤਾਂ ਜੋ ਕਿਸਾਨੀ ਕਿੱਤਾ ਬਚ ਸਕੇ, ਕਿਉਂਕਿ ਅੱਜ ਦੇ ਸਮੇਂ ਵਿੱਚ ਕਿਸਾਨੀ ਤੋਂ ਕਿਸਾਨ ਮੂੰਹ ਫੇਰ ਰਿਹਾ ਹੈ। ਕਿਸਾਨਾਂ ਦੇ ਕਰਜ਼ੇ ਮਾਫ ਕਰਨ ਸੰਬੰਧੀ ਬਜਟ ਵਿੱਚ ਖਾਸ ਕਾਗਜ਼ ਹੋਣ। ਨਾਲ ਹੀ ਕਿਸਾਨਾਂ ਨੇ ਕਿਹਾ ਕਿ ਸਾਨੂੰ ਆਸਾਂ ਨੇ ਕਿ ਇਸ ਵਾਰ ਸਾਡੇ ਵਾਸਤੇ ਕੇਂਦਰ ਵੱਲੋਂ ਕੁਝ ਖਾਸ ਬਜਟ ਹੋਵੇਗਾ, ਨਹੀਂ ਤੇ ਅਕਸਰ ਲਾਰੇ ਹੀ ਮਿਲਦੇ ਨੇ। ਖੇਤੀ ਕਿੱਤਾ ਬਚਾਉਣ ਵਾਸਤੇ ਸਰਕਾਰ ਨੂੰ ਬਜਟ ਵਿੱਚ ਵੱਖ-ਵੱਖ ਸਕੀਮਾਂ ਲਿਆਉਣੀਆਂ ਚਾਹੀਦੀਆਂ ਨੇ।
ਜੀ, ਆਪਣਾ ਨਾਮ ਦੱਸੋ।
ਮੈਂ ਰਣਧੀਰ ਸਿੰਘ, ਜੋ ਕਿ ਕਿਸਾਨ ਪਰਿਵਾਰ ਨਾਲ ਸੰਬੰਧਿਤ ਹਾਂ, ਜੋ ਕਿ ਸ਼ੰਭੂ ਬਾਰਡਰਾਂ 'ਤੇ ਬੜੇ ਚਿਰਾਂ ਤੋਂ ਰੁਲ ਰਹੇ ਹਾਂ। ਸਰਕਾਰ ਸਾਡੀ ਕੋਈ ਸੁਣਵਾਈ ਨਹੀਂ ਕਰਦੀ, ਜੋ ਕਿ ਸਰਕਾਰ ਨੂੰ ਬੇਨਤੀ ਹੈ ਕਿ ਸਾਡੀਆਂ ਤੁਰੰਤ ਮੰਗਾਂ ਮੰਨੀਆਂ ਜਾਣ।
ਲੱਗਦਾ ਕਿ ਜਿਹੜਾ ਅੱਜ ਬਜਟ ਪੇਸ਼ ਹੋਣਾ, ਉਹਦੇ ਵਿੱਚ ਕਿਸਾਨਾਂ ਦੇ ਮੁੱਦੇ ਰੱਖੇ ਜਾਣਗੇ, ਕਿਸਾਨਾਂ ਦੇ ਹੱਕ 'ਚ ਬਜਟ ਆ ਸਕਦਾ?
ਹਾਂ ਜੀ, ਜੇ ਕਿਸਾਨਾਂ ਦੇ ਹੱਕ ਵਿੱਚ ਆਊ ਤੇ ਬਹੁਤ ਬਹੁਤ ਸਰਕਾਰ ਦਾ ਧੰਨਵਾਦ ਹੈ ਜੀ। ਤੇ ਬਾਕੀ ਇਹ ਹੈ ਵੀ ਸਰਕਾਰ ਨੂੰ ਸਾਡੀਆਂ ਮੰਗਾਂ ਤੁਰੰਤ ਮੰਨੀਆਂ ਜਾਣ।
ਲੱਗਦਾ ਕਿ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੈ, ਲੋਕਾਂ ਦੀ ਜੇਬ ਦੇ ਉੱਪਰ ਅਸਰ ਕਾਫੀ ਪੈਂਦਾ ਪਿਆ।
ਸਰ ਜੀ, ਬਹੁਤ ਜ਼ਿਆਦਾ ਅਸਰ ਹੋ ਰਿਹਾ ਵਾ ਤੇ ਬਾਕੀ ਇਹ ਆ ਵੀ ਜੋ ਕਿਸਾਨ 700-800 ਦੇ ਕਰੀਬ ਸ਼ਹੀਦ ਹੋਏ ਨੇ, ਉਹਨਾਂ ਦੀਆਂ ਪਰਿਵਾਰਾਂ ਨੂੰ ਤੁਰੰਤ ਸਹਾਇਤਾ ਦਿੱਤੀ ਜਾਵੇ ਤੇ ਸਰਕਾਰ ਜੀ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਵੇਖੋ ਜੀ, ਇਸ ਬਜਟ ਦੇ ਵਿੱਚੋਂ ਕੋਈ ਵੀ ਜਿਹੜੀ ਆਸ ਉਹ ਨਹੀਂ ਰੱਖੀ ਜਾ ਸਕਦੀ। ਇਹ ਕੋਈ ਪਹਿਲੀ ਵਾਰ ਨਹੀਂ ਹੈਗਾ। ਹਰ ਵਾਰ ਵੀ ਜਦੋਂ ਵੀ ਬਜਟ ਪੇਸ਼ ਕਰਦੇ ਆ ਤੇ ਪੰਜਾਬ ਦੇ ਨਾਲ ਜਿਹੜਾ ਵਾ ਉਹ ਵਿਤਕਰਾ ਬਹੁਤ ਵੱਡਾ ਕੀਤਾ ਜਾਂਦਾ, ਹਾਲਾਂਕਿ ਖਾਸ ਕਰਕੇ ਕਿਸਾਨਾਂ ਦੇ ਨਾਲ, ਕਿ ਕਿਸਾਨਾਂ ਦੀ ਕੋਈ ਵੀ ਮੰਗ ਜਿਹੜੀ ਆ ਉਹ ਮਤਲਬ ਜਿਹੜੀ ਸਿਰੇ ਨਹੀਂ ਲੱਗਦੀ। ਹਰ ਵਾਰ ਸੰਘਰਸ਼ ਕਰਕੇ, ਆਪਣੇ ਅੰਦੋਲਨ ਕਰਕੇ ਕਿਸਾਨਾਂ ਨੂੰ ਆਪਣੇ ਹੱਕਾਂ ਵਾਸਤੇ ਲੜਨਾ ਪੈਂਦਾ, ਸ਼ਹੀਦੀਆਂ ਦੇਣੀਆਂ ਪੈਂਦੀਆਂ ਵਾ। ਜੇ ਆਪਣੇ ਮੰਗਾਂ ਵਾਸਤੇ ਕਿਸਾਨ ਜਾਂਦੇ ਆ, ਉੱਥੇ ਇਹਨਾਂ ਦੇ ਉੱਤੇ ਜਿਹੜੇ ਆ ਉਹ ਮਤਲਬ ਅੱਥਰੂ ਗੈਸ ਦੇ ਗੋਲੇ ਮਾਰੇ ਜਾਂਦੇ ਆ, ਜਿਹੜੀਆਂ ਪੱਕੀਆਂ ਗੋਲੀਆਂ ਮਾਰੀਆਂ ਜਾਂਦੀਆਂ, ਸ਼ੁਭ ਕਰਨ ਵਰਗੇ ਮੁੰਡੇ ਜਿਹੜੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ। ਇਸ ਤੋਂ ਸਿਵਾ ਕਿਸਾਨਾਂ ਦੇ ਪੱਲੇ ਜਿਹੜਾ ਵਾ ਉਹ ਕੁਝ ਨਹੀਂ ਪੈਂਦਾ, ਨਿਰਾਸ਼ਾ ਹੀ ਪੈਂਦੀ ਆ। ਇਸ ਕਰਕੇ ਅਸੀਂ ਸਰਕਾਰ ਅੱਗੇ ਜਿਹੜੀ ਆ ਬੇਨਤੀ ਕਰਦੇ ਆ ਕਿ ਕਿਸਾਨਾਂ ਨੂੰ ਮੁੱਖ ਰੱਖ ਕੇ ਜਿਹੜੀ ਆ ਕੋਈ ਵੀ ਫੈਸਲਾ ਜਿਹੜਾ ਲੈਣਾ ਹੋਵੇ, ਬੁੱਧੀਜੀਵੀ ਬਿਠਾਉਂਦੇ ਜਾਂ ਸਾਡੇ ਕਿਸਾਨ ਜਿਹੜੇ ਵੱਡੇ ਆਗੂ ਨੇ, ਉਹਨਾਂ ਨੂੰ ਨਾਲ ਬਿਠਾ ਕੇ ਫੈਸਲੇ ਲਏ ਜਾਣ ਕਿ ਸਾਨੂੰ ਕਿਸਾਨੀ ਦੇ ਵਿੱਚ ਕਿਹੜੀਆਂ ਚੀਜ਼ਾਂ ਦੀ ਘਾਟ ਆਉਂਦੀ ਆ ਜਾਂ ਕਿਹੜੀ ਕਿਹੜੀ ਚੀਜ਼ ਦੀ ਸਾਨੂੰ ਲੋੜ ਆ ਜਾਂ ਕਿੱਦਾਂ ਸਾਡਾ ਜਿਹੜਾ ਵਾ ਇਹ ਘਾਟੇ ਪੂਰੇ ਹੋ ਸਕਦੇ ਆ। ਪਰ ਇਹੋ ਜਿਹਾ ਕੁਝ ਨਹੀਂ ਹੁੰਦਾ। ਸਰਕਾਰਾਂ ਕਾਰਪੋਰੇਟੀ ਪੱਖੀ ਰੱਖ ਕੇ ਜਿਹੜੇ ਬਜਟ ਪੇਸ਼ ਕਰਦੀਆਂ ਵਾ ਔਰ ਅੱਗੇ ਵੀ ਇਹਨਾਂ ਨੇ ਇਹੋ ਕੁਝ ਕਰਨਾ। ਕਿਸਾਨ ਵੇਖੋ ਜੀ, ਸਾਨੂੰ ਆਪਣੇ ਹੱਕਾਂ ਵਾਸਤੇ ਜਿਹੜੀ ਲੜਾਈ ਆ ਸਾਡੀ, ਐਮਐਸਪੀ ਗਰੰਟੀ ਕਾਨੂੰਨ ਅਸੀਂ ਚਾਹੁੰਦੇ ਆ ਕਿ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਦਿੱਤਾ ਜਾਵੇ ਕਿ ਸਾਡੀਆਂ ਫਸਲਾਂ ਦੇ ਭਾਅ ਜਿਹੜੇ ਆ ਉਹ ਘੱਟ ਤੋਂ ਘੱਟ ਸਮਰਥਨ ਮੁੱਲ ਦਾ ਸਾਨੂੰ ਪਤਾ ਤਾਂ ਲੱਗੇ। ਹੁਣ ਕਣਕ ਦਾ ਰੇਟ ਆ 2200 ਜਾਂ 2300 ਰੁਪਈਆ ਸਾਡੀ ਐਮਐਸਪੀ ਆ, ਸਾਨੂੰ ਪਤਾ ਵਾ ਕਿ ਸਾਨੂੰ 30 ਰੁਪਈਏ ਕਿਲੋ ਤੱਕ ਆਟਾ ਜਿਹੜਾ ਇਹਦਾ ਮਿਲ ਜਾਣਾ। ਹੁਣ ਮਕਈ ਦੀ ਐਮਐਸਪੀ ਜਿਹੜੀ ਆ ਉਹ ਜਾਂ 2200 ਜਾਂ 2300 ਮੰਨ ਲਓ, ਪਰ ਖਰੀਦੀ 1000 ਨੂੰ ਜਾ ਰਹੀ ਆ ਔਰ ਆਟਾ ਇਹਦਾ ਜਿਹੜਾ ਵਾ ਉਹ 50 ਰੁਪਈਏ ਕਿਲੋ ਮਿਲ ਰਿਹਾ। ਜੇ ਇਹਦੀ ਪੱਕੀ ਐਮਐਸਪੀ ਹੋਵੇ ਤਾਂ ਸਾਨੂੰ ਪਤਾ ਹੋਵੇ ਕਿ ਇਹਦਾ ਆਟਾ ਜਿਹੜਾ ਵਾ ਸਾਨੂੰ ਇੰਨੇ ਤੱਕ ਮਿਲ ਜਾਣਾ ਵਾ। ਇਹ ਹਰ ਇੱਕ ਨੂੰ ਜਿਹੜੀ ਆ, ਜਿਹੜਾ ਬੇਜ਼ਮੀਨਾ ਵੀ ਆ, ਉਹਨੂੰ ਵੀ ਇਸ ਚੀਜ਼ ਦਾ ਲਾਭ ਜਿਹੜਾ ਵਾ ਉਹ ਮਿਲ ਸਕਦਾ ਵੀ। ਇਸ ਕਰਕੇ ਵੱਡੀ ਲੜਾਈ ਸਾਡੀ ਐਮਐਸਪੀ ਤੇ ਆ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਜਿਹੜਾ ਵਾ 50% C2+ ਜਿਹੜਾ ਵਾ ਉਹ ਰੱਖ ਕੇ ਸਾਡੇ ਫਸਲਾਂ ਦੇ ਭਾਅ ਦਿੱਤੇ ਜਾਣ ਤੇ ਸਾਡਾ ਜਿਹੜਾ ਫਸਲੀ ਯੋਜਨਾ ਬੀਮਾ ਜਿਹੜਾ ਵਾ ਉਹਨੂੰ ਲਾਗੂ ਕੀਤਾ ਜਾਵੇ। ਕਿਸਾਨਾਂ ਦੇ ਜਿਹੜੇ ਮਤਲਬ 60 ਸਾਲ ਤੋਂ ਉੱਪਰ ਦੇ ਕਿਸਾਨ ਨੇ, ਉਹਨਾਂ ਦੀ ਜਿਹੜੀ ਆ ਪੈਨਸ਼ਨ ਜਿਹੜੀ ਆ ਉਹ ਲਾਗੂ ਕੀਤੀ ਜਾਵੇ। ਸਾਡੇ ਕਿਸਾਨਾਂ ਦੇ ਜਿਹੜੇ ਕਰਜ਼ੇ ਸਰਕਾਰਾਂ ਦੀ ਮਾੜੀ ਨੀਤੀ ਦੇ ਕਾਰਨ ਚੜ੍ਹੇ ਆ, ਉਹ ਕਰਜ਼ੇ ਜਿਹੜੇ ਆ ਉਹ ਮਾਫ ਕੀਤੇ ਜਾਣ। ਇਹ ਸਾਡੀਆਂ ਜਿਹੜੀਆਂ ਮੰਗਾਂ ਵਾ, ਇਹਨਾਂ ਨੂੰ ਮੁੱਖ ਰੱਖ ਕੇ ਜਿਹੜਾ ਇਹ ਸਰਕਾਰ ਫੈਸਲਾ ਲਵੇ।
ਬਸ ਸਾਹਿਬ, ਜਿਹੜਾ ਤੱਕ ਕਿੰਨੀਆਂ ਆਸਾਂ ਪੂਰੀਆਂ ਹੋਈਆਂ?
ਵੇਖੋ ਜੀ, ਜਿਹੜਾ ਅੱਜ ਕੇਂਦਰ ਦੀ ਸਰਕਾਰ ਵੱਲੋਂ ਸ਼੍ਰੀਮਤੀ ਸੀਤਾ ਨਿਰਮਲਾ ਜਿਹੜੀ ਆ ਉਹ ਸਾਡੇ ਬਜਟ ਪੇਸ਼ ਕਰ ਰਹੀ ਆ ਕੇਂਦਰ ਦੇ ਵਿੱਚ, ਉਹਦੇ ਤੋਂ ਪੂਰੇ ਦੇਸ਼ ਦੇ ਲੋਕਾਂ ਨੂੰ ਜਿਹੜੀਆਂ ਬਹੁਤ ਵੱਡੀਆਂ ਆਸਾਂ ਤੇ ਉਮੀਦਾਂ ਹੁੰਦੀਆਂ ਨੇ। ਇਸੇ ਤਰ੍ਹਾਂ ਕਿਸਾਨ ਵੀ ਜਿਹੜਾ ਆਪਣੇ ਖੇਤੀਬਾੜੀ ਕਿੱਤੇ ਲਈ ਆਸਾਂ ਜਿਹੜੀਆਂ ਵਾ ਹਰ ਵਾਰੀ ਬਜਟ ਤੋਂ ਜਿਹੜਾ ਵਾ ਲਾ ਕੇ ਬੈਠਾ ਹੁੰਦਾ ਵਾ, ਪਰ ਜਦੋਂ ਬਜਟ ਪੇਸ਼ ਕੀਤਾ ਜਾਂਦਾ ਉਦੋਂ ਜਿਹੜਾ ਬਿਲਕੁਲੋਂ ਆਸਾਂ ਦੇ ਉਲਟ ਹੋ ਜਾਂਦਾ ਵਾ ਤੇ ਉਹ ਆਸਾਂ ਨੂੰ ਕਿਤੇ ਵੀ ਬੂਰ ਨਹੀਂ ਗਾ ਪੈਂਦਾ। ਪੂਰੀ ਤਰ੍ਹਾਂ ਕਿਸਾਨਾਂ ਦੇ, ਕਿਸਾਨੀ ਕਿੱਤੇ ਦੇ, ਖੇਤੀਬਾੜੀ ਦੇ ਉਲਟ ਜਿਹੜਾ ਵਾ ਉਹ ਬਜਟ ਪੇਸ਼ ਕਰਕੇ ਤੇ ਪੂਰੀ ਤਰ੍ਹਾਂ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਵਾਸਤੇ ਜਿਹੜਾ ਬਜਟ ਪੇਸ਼ ਕੀਤਾ ਜਾਂਦਾ, ਕਿਸਾਨੀ ਨੂੰ ਜਿਹੜਾ ਵਾ ਖੇਤੀਬਾੜੀ ਕਿੱਤੇ ਨੂੰ ਅਣਗੌਲਿਆਂ ਕੀਤਾ ਜਾਂਦਾ। ਕਦੇ ਵੀ ਇਹਦੇ ਵਾਸਤੇ ਜਿਹੜਾ ਵਾ ਬਜਟ ਪੂਰੀ ਤਰ੍ਹਾਂ ਆਸਾਂ ਤੇ ਪੂਰਾ ਨਹੀਂ ਉਤਰਦਾ, ਹਰ ਵਾਰੀ ਨਿਰਾਸ਼ਾ ਹੀ ਸਾਡੇ ਪੱਲੇ ਪੈਂਦੀ ਆ। ਅਸੀਂ ਸਰਕਾਰ ਤੋਂ ਹਰ ਵਾਰੀ ਮੰਗ ਕਰਦੇ ਵੀ ਖੇਤੀ ਕਿੱਤਾ ਜਿਹੜਾ ਵਾ ਇੱਕ ਦੇਸ਼ ਦੀ ਰੀੜ੍ਹ ਦੀ ਹੱਡੀ ਆ, ਇਹਨੂੰ ਮਜ਼ਬੂਤ ਕਰਨ ਵਾਸਤੇ, ਮਜ਼ਬੂਤੀ ਵਾਸਤੇ ਜਿਹੜਾ ਵਾ ਵੱਖਰਾ ਬਜਟ ਰੱਖਿਆ ਜਾਵੇ ਤੇ ਤਾਂ ਇਹ ਕਿਸਾਨੀ ਕਿੱਤਾ ਜਿਹੜਾ ਮਜ਼ਬੂਤ ਹੋਊ। ਜੇ ਕਿਸਾਨੀ ਕਿੱਤਾ ਮਜ਼ਬੂਤ ਹੈ ਤਾਂ ਦੇਸ਼ ਜਿਹੜਾ ਵਾ ਉਹ ਮਜ਼ਬੂਤ ਰਹੂਗਾ। ਪਰ ਕਿਸਾਨਾਂ ਨੂੰ ਜਿਹੜਾ ਵਾ ਹਰ ਵਾਰੀ ਇਹਦੇ ਬਜਟ ਤੋਂ ਜਿਹੜਾ ਵਾ ਨਿਰਾਸ਼ਾ ਹੀ ਪੱਲੇ ਪੈਂਦੀ ਆ। ਉਮੀਦਾਂ ਤਾਂ ਹਰ ਵਾਰੀ ਰੱਖਦੇ ਆ। ਅੱਜ ਵੀ ਜਿਹੜਾ ਬਜਟ ਪੇਸ਼ ਹੋ ਰਿਹਾ, ਉਹਦੇ ਤੋਂ ਉਮੀਦ ਬਹੁਤ ਲਾਈ ਆ, ਪਰ ਆਉਣ ਵਾਲੇ ਬਜਟ ਜੋ ਪੇਸ਼ ਹੁੰਦਾ ਤਦ ਪਤਾ ਲੱਗੇਗਾ ਵੀ ਕਿਸਾਨੀ ਕਿੱਤੇ ਲਈ ਕੀ ਰੱਖਿਆ ਜਾਂਦਾ ਵਾ। ਸਾਨੂੰ ਪੂਰੀ ਤਰ੍ਹਾਂ ਮਤਲਬ ਹੁਣ ਤੱਕ ਆਸ ਆ, ਪਰ ਅਸੀਂ ਇਹ ਸਮਝਦੇ ਹਾਂ ਵੀ ਇਹ ਆਸ ਜਿਹੜੀ ਆ ਕਿਸਾਨਾਂ ਦੀ ਨੂੰ ਬੂਰ ਜਿਹੜਾ ਵਾ ਮੇਰੇ ਹਿਸਾਬ ਨਾਲ ਨਹੀਂ ਪਊਗਾ, ਕਿਉਂਕਿ ਕਾਰਪੋਰੇਟ ਪੱਖੀ ਆ। ਕਾਰਪੋਰੇਟ ਘਰਾਣਿਆਂ ਦੇ ਜਿਹੜੇ ਆ ਉਹ ਉਹਨਾਂ ਨੂੰ ਨੁਮਾਇੰਦਿਆਂ ਨੂੰ ਪੁੱਛ ਕੇ ਜਿਹੜਾ ਬਜਟ ਪੇਸ਼ ਕੀਤਾ ਜਾਂਦਾ ਵਾ, ਬਣਾਇਆ ਜਾਂਦਾ ਵਾ। ਕਿਸਾਨਾਂ ਦੇ ਨੁਮਾਇੰਦੇ ਜਿਹੜੇ ਅਰਥ ਸ਼ਾਸਤਰੀ ਆ, ਉਹਨਾਂ ਨੂੰ ਕਦੇ ਵੀ ਜਿਹੜਾ ਵਾ ਉਹਨਾਂ ਨੂੰ ਇਸ ਬਾਰੇ ਪੁੱਛਿਆ ਹੀ ਨਹੀਂ ਜਾਂਦਾ। ਅਗਰ ਹਰ ਇੱਕ ਫਿਰਕੇ ਦੇ ਜਿਹੜੇ ਆ ਮੁਖੀ ਆ, ਉਹ ਤਬਕੇ ਨਾਲ ਜਿਹੜੇ ਸੰਬੰਧਿਤ ਰੱਖਦੇ ਆ, ਬੁੱਧੀਜੀਵੀ ਆ, ਉਹਨਾਂ ਨੂੰ ਪੁੱਛ ਕੇ, ਕਿਸਾਨਾਂ ਦੇ ਨਾਲ ਜਿਹੜਾ ਵਾ ਪੁੱਛ ਕੇ ਜਿਹੜਾ ਵਾ ਉਹ ਬਜਟ ਪੇਸ਼ ਕੀਤਾ ਜਾਵੇ ਤੇ ਹਮੇਸ਼ਾ ਜਿਹੜਾ ਵਾ ਸਹੀ ਰੂਪ 'ਚ ਬਜਟ ਪੇਸ਼ ਹੋਊਗਾ। ਜਦੋਂ ਇਕੱਲੇ ਕਾਰਪੋਰੇਟਾਂ ਦੀ ਸਲਾਹ ਦੇ ਨਾਲ ਜਿਹੜਾ ਵਾ ਉਹ ਬਜਟ ਪੇਸ਼ ਕੀਤਾ ਜਾਂਦਾ, ਤਾਂ ਫਿਰ ਉਹਨਾਂ ਦੇ ਪੱਖ ਦਾ ਹੀ ਹੋਊਗਾ, ਕਿਸਾਨੀ ਜਿਹੜੀ ਆ ਅਣਗੌਲੇ ਆਊਗੀ। ਇਸ ਕਰਕੇ ਕਿਸਾਨੀ ਲਗਾਤਾਰ ਜਿਹੜੀ ਆ ਉਹ ਥੱਲੇ ਨੂੰ ਜਾ ਰਹੀ ਆ, ਕਰਜ਼ੇ ਥੱਲੇ ਡੁੱਬ ਰਹੀ ਆ, ਨਿੱਤ ਖੁਦਕੁਸ਼ੀਆਂ ਹੋ ਰਹੀਆਂ ਨੇ ਤੇ ਕਿਸਾਨੀ ਕਿੱਤਾ ਜਿਹੜਾ ਲਾਹੇਵੰਦੀ ਸੌਦਾ ਬਣਨ ਦੀ ਥਾਂ ਘਾਟੇਵੰਦਾ ਸੌਦਾ ਬਣ ਕੇ ਜਿਹੜਾ ਵਾ ਰਹਿ ਰਿਹਾ ਵਾ। ਇਸ ਕਰਕੇ ਸਾਡੀ ਸਰਕਾਰ ਤੋਂ ਮੰਗ ਆ ਵੀ ਖੇਤੀਬਾੜੀ ਕਿੱਤੇ ਨੂੰ ਜਿਹੜਾ ਵਾ ਅਣਗੌਲਿਆ ਨਾ ਕੀਤਾ ਜਾਵੇ, ਇਹਨੂੰ ਜਿਹੜਾ ਵਿਸ਼ੇਸ਼ ਤੌਰ ਤੇ ਬਜਟ ਰੱਖ ਕੇ ਤੇ ਕਿਸਾਨਾਂ ਦਾ ਸੋਚਿਆ ਜਾਵੇ। ਲਗਾਤਾਰ ਜਿਹੜਾ ਵਾ ਕਿਸਾਨਾਂ ਦੀ ਖੇਤੀ ਦੇ ਉੱਤੇ ਜਿਹੜਾ ਵਾ ਉਹ ਖਰਚੇ ਵੱਧ ਰਹੇ ਆ, ਆਮਦਨ ਜਿਹੜੀ ਘਟ ਰਹੀ ਆ, ਇਸ ਕਰਕੇ ਜਿਹੜਾ ਇਹ ਖੁਦਕੁਸ਼ੀਆਂ ਦਾ ਵਾਧਾ ਹੋ ਰਿਹਾ, ਸਾਰਾ ਕੁਝ ਇਹ ਇਹਦੇ ਮੱਦੇਨਜ਼ਰ ਹੋ ਰਿਹਾ ਜੀ।
ਠੀਕ ਹੈ, ਦੱਸ ਦਿਓ।
ਮੈਂ ਪੁਨੀਤ ਮਹਾਜਨ ਜੀ।
ਕਿੱਦਾਂ ਜੀ, ਕੇਂਦਰ ਸਰਕਾਰ ਦਾ ਬਜਟ ਪੇਸ਼ ਹੋ ਰਿਹਾ, ਕੀ ਉਮੀਦਾਂ ਲਾ ਕੇ ਬੈਠੇ ਹੋ?
ਬਜਟ ਜਿਹੜਾ ਵਾ ਆਮ ਪਬਲਿਕ ਦੇ ਹੱਕ 'ਚ ਆਉਣਾ ਚਾਹੀਦਾ ਅਤੇ ਆਮ ਪਬਲਿਕ ਨੂੰ ਜਿਹੜੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ, ਟੈਕਸ ਦੀ ਸਹੂਲਤਾਂ ਮਿਲਣੀ ਚਾਹੀਦੀ ਹੈ, ਹੋਰ ਸਹੂਲਤਾਂ ਮਿਲਣੀਆਂ ਜਿਹਨਾਂ ਮਹਿੰਗਾਈ ਨੂੰ ਘੱਟ ਹੋਏ।
ਜੀ।
ਠੀਕ ਹੈ ਨਾ, ਇਹਦੇ ਨੂੰ ਮਹਿੰਗਾਈ ਘੱਟ ਹੋਏ, ਜਿਹੜੀ ਸਹੂਲਤਾਂ ਜਿਹੜਾ ਵਗੈਰਾ ਉਹਨਾਂ ਨੂੰ ਦੇ ਕੇ। ਅਤੇ ਮਹਿੰਗਾਈ ਦਾ ਇਸ ਟਾਈਮ ਬਹੁਤ ਜ਼ਿਆਦਾ ਮਾਰ ਆ, ਮਿਡਲ ਕਲਾਸ ਬੰਦੇ ਨੂੰ ਮਹਿੰਗਾਈ ਮਾਰ ਰਹੀ ਹੈ ਅਤੇ ਟੈਕਸ ਜ਼ਿਆਦਾ ਤੋਂ ਜ਼ਿਆਦਾ ਛੂਟ ਦੇਣੀ ਚਾਹੀਦੀ ਹੈ ਜਿੰਨਾ ਆਮ ਬੰਦੇ ਨੂੰ ਸਹੂਲਤਾਂ ਮਿਲ ਸਕਣ।
ਉਹ ਕਹਿੰਦੇ ਕਿ ਮਹਿੰਗਾਈ ਨਹੀਂ ਹੋ ਗਈ ਹੈ, ਲੋਕਾਂ ਦੀ ਜੇਬ ਦੇ ਉੱਪਰ ਜ਼ਿਆਦਾ ਅਸਰ ਪੈਂਦਾ ਨਜ਼ਰ ਆ ਰਿਹਾ।
ਲੋਕਾਂ ਦੀ ਆਮਦਨ ਤੋਂ ਖਰਚ ਜਿਹੜਾ ਵਧੀ ਜਾਣ ਡਿਆ, ਮਿਡਲ ਕਲਾਸ ਬੰਦਾ ਥੱਲੇ ਤੋਂ ਥੱਲੇ ਹੋਈ ਜਾਣ ਡਿਆ।
ਕੀ ਉਮੀਦਾਂ ਲਾ ਕੇ ਬੈਠੇ ਹੋ ਕੇਂਦਰ ਸਰਕਾਰ ਤੋਂ?
ਕੇਂਦਰ ਸਰਕਾਰ ਤੋਂ ਇਹੀ ਉਮੀਦ ਹੈ ਕਿ ਬਜਟ ਵਧੀਆ ਤੋਂ ਵਧੀਆ ਦਿੱਤਾ ਜਾਏ ਅਤੇ ਹਰ ਮਿਡਲ ਕਲਾਸ ਬੰਦੇ ਨੂੰ ਜ਼ਿਆਦਾ ਤੋਂ ਜ਼ਿਆਦਾ ਸਹੂਲਤਾਂ ਦਿੱਤੀ ਜਾਣ।
ਲੱਗਦਾ ਕਿ ਪੰਜਾਬ ਦੇ ਹੱਕ ਦੇ ਵਿੱਚ ਬਜਟ ਆਉਣਾ ਚਾਹੀਦਾ।
ਪੰਜਾਬ ਦੇ ਹੱਕ ਬਜਟ ਆਉਣਾ ਚਾਹੀਦਾ, ਜਿਹੜਾ ਜਿਹੜਾ ਪੰਜਾਬ ਨੂੰ ਸਹੂਲਤਾਂ ਦਿੱਤੀਆਂ, ਪੰਜਾਬ ਨੂੰ ਵੱਧ ਤੋਂ ਵੱਧ ਫੈਸਿਲਿਟੀ ਦਿੱਤੀ ਜਾਵੇ। ਪੰਜਾਬ ਦੇ ਵਿੱਚ ਵੱਧ ਤੋਂ ਵੱਧ ਫੈਸਿਲਿਟੀ ਹੋਣ ਦੇ ਕਾਰਨ ਅਤੇ ਤਾਂ ਹੀ ਪੰਜਾਬ ਗਰੋਥ ਕਰ ਸਕੇਗਾ। ਹੁਣ ਪੰਜਾਬ ਸਭ ਤੋਂ ਪਿੱਛੇ ਜਾਈ ਜਾ ਰਿਹਾ, ਬਾਕੀ ਸਟੇਟਾਂ ਸਭ ਅੱਗੇ ਹੋ ਰਹੀ।
ਬਸ ਐਵੇਂ ਕਿ ਕਿਸਾਨਾਂ ਦੇ ਹਿੱਤ ਦੀ ਗੱਲ ਕਰ ਰਹੇ ਹੋ, ਕਿਸਾਨਾਂ ਦੇ ਹੱਕ ਦੇ ਵਿੱਚ ਵੀ ਬਜਟ ਆਉਣਾ ਚਾਹੀਦਾ ਜੀ ਕਿਸਾਨਾਂ ਦੇ।
ਨਹੀਂ, ਵੇਖੋ ਜੀ, ਹਰ ਚੀਜ਼ ਕਿਸਾਨ ਹੈਗੇ ਅਤੇ ਇਹੀ ਲੋਕ ਹੈਗੇ ਆ, ਕਿਸਾਨਾਂ ਦੇ ਹੱਕ 'ਚ ਸਭ ਤੋਂ ਪਹਿਲੇ ਬਜਟ ਜਿਹੜਾ ਕਿਸਾਨਾਂ ਦੀ ਜਿਹੜੀਆਂ ਵੀ ਮੰਗਾਂ ਹੈਗੀਆਂ ਉਹਨਾਂ ਨੂੰ ਜਿੱਦਾਂ ਪੂਰੇ ਪੂਰੇ ਉਹਨੂੰ ਕਿਸੇ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ, ਜੋ ਵੀ ਹੈ ਪ੍ਰੋਪਰ ਦੇਣੀਆਂ ਚਾਹੀਦੀਆਂ ਜੀ।
ਉਮੀਦਾਂ ਲਾ ਕੇ ਬੈਠੇ ਹੋ ਕਿ ਸਹੀ ਬਜਟ ਆਵੇਗਾ ਤੁਹਾਡੇ ਹੱਕ 'ਚ?
ਬਿਲਕੁਲ, ਇਹੀ ਤਾਂ ਉਮੀਦ ਇਹੀ ਹੈ ਕਿ ਫਿਰ ਬਿਲਕੁਲ ਵਧੀਆ ਆਏਗਾ। ਜੇ ਵਧੀਆ ਬਜਟ ਆਏਗਾ ਤਾਂ ਹੀ ਅੱਗੋਂ ਸਿਸਟਮ ਬਣ ਸਕੇਗਾ, ਅੱਗੋਂ ਸਰਕਾਰਾਂ ਚੱਲਣਗੀਆਂ।
ਮੇਰਾ ਨਾਮ ਸ਼ਿਵਾਨੀ ਸ਼ਰਮਾ ਵਾ ਜੀ।
ਮੈਮ, ਅੱਜ ਬਜਟ ਪੇਸ਼ ਹੋਣਾ, ਕੀ ਉਮੀਦ ਲਾ ਕੇ ਬੈਠੇ ਹੋ ਤੁਸੀਂ ਇੱਕ ਮਹਿਲਾ ਹੋਣ ਦੇ ਨਾਲ?
ਇੱਕ ਮਹਿਲਾ ਹੋਣ ਦੇ ਨਾਤੇ ਬਹੁਤ ਉਮੀਦ ਲਗਾਈ ਹੈ ਕਿ ਕਿਉਂਕਿ ਜਿਹੜਾ ਬਜਟ ਪੇਸ਼ ਕਰਨ ਜਾ ਰਹੇ ਨੇ, ਉਹ ਵੀ ਸਾਡੇ ਇੱਕ ਮਹਿਲਾ ਨੇ, ਜਿਹੜੇ ਵਿੱਤ ਮੰਤਰੀ ਨੇ ਸੀਤਾਰਮਨ ਜੀ। ਅਸੀਂ ਚਾਹੁੰਦੇ ਹਾਂ ਕਿ ਮਤਲਬ ਵਧੀਆ ਬਜਟ ਪੇਸ਼ ਕਰਨ, ਲੇਡੀਜ਼ ਦੇ ਹੱਕ 'ਚ ਕਰਨ, ਸਾਡੀ ਗ੍ਰਸਤੀ ਵਧੀਆ ਚੱਲ ਸਕੇ, ਰਸੋਈ ਗੈਸ ਦੇ ਲਈ ਸਸਤਾ ਕਰ ਦੇਣ। ਮਤਲਬ ਇੱਕ ਮਹਿਲਾ ਨੂੰ ਧਿਆਨ 'ਚ ਰੱਖ ਦਿਓ, ਕਿਉਂਕਿ ਮਹਿਲਾ ਤੋਂ ਵੱਧ ਇਹ ਦੁੱਖ ਕੋਈ ਨਹੀਂ ਜਾਣ ਸਕਦਾ ਕਿ ਬਜਟ 1-2 ਰੁਪਈਏ ਹਿੱਲਣ ਨਾਲ ਵੀ ਕਿੰਨਾ ਫਰਕ ਪੈਂਦਾ।
ਕਿੰਨਾ ਜੇਬ ਦੇ ਉੱਪਰ ਅਸਰ ਪੈਂਦਾ ਪਿਆ ਜੀ?
ਇਸ ਟਾਈਮ ਤੇ ਦੇਖੋ, ਰਸੋਈ ਗੈਸ ਬਹੁਤ ਮਹਿੰਗੀ ਹੈ।
ਉਤੋਂ ਸਬਜ਼ੀਆਂ ਇੰਨੀਆਂ ਮਹਿੰਗੀਆਂ ਹੋ ਗਈਆਂ ਵਾ, ਦਾਲਾਂ ਦਾ ਰੇਟ ਡਬਲ ਟ੍ਰਿਪਲ ਹੋ ਗਿਆ ਵਾ। ਕਿਤੇ ਨਾ ਕਿਤੇ ਰਸੋਈ ਦਾ ਅਸਰ ਜਿਹੜਾ ਵਾ ਉਹ ਘਰ ਦੇ, ਦੇਖੋ ਐਜੂਕੇਸ਼ਨ ਇੰਨੀ ਮਹਿੰਗੀ ਹੋ ਗਈ ਹੈ, ਪ੍ਰਾਈਵੇਟ ਸੈਕਟਰ ਜਿੰਨੇ ਵੀ ਆ ਆਪਾਂ ਬੱਚੇ ਪੜ੍ਹਾਉਂਦੇ ਹਾਂ ਉੱਥੇ ਕਿੰਨਾ ਹੋ ਗਿਆ, ਔਰ ਜਿਹੜੇ ਗੌਰਮੈਂਟ ਸੈਕਟਰ ਨੇ ਉਹਨਾਂ ਵਿੱਚ ਪੜ੍ਹਾਈ ਹਜੇ ਤਾਂ ਇੰਨੀ ਵਧੀਆ ਨਹੀਂ। ਮੈਨੂੰ ਲੱਗਦਾ ਉੱਪਰੋਂ ਉਹ ਵੀ ਸ਼ਿਕੰਜਾ ਕੱਸਣਾ ਚਾਹੀਦਾ ਕਿ ਜਿਹੜੇ ਸੈਂਟਰ ਦੀ ਪੋਲਿਸੀਜ਼ ਜਿਹੜੀਆਂ ਏਡਿਡ ਸਕੂਲਾਂ ਨੂੰ ਮਿਲਦੀਆਂ, ਉਹ 'ਤੇ ਵੀ ਸ਼ਿਕੰਜਾ ਕੱਸ ਕੇ ਉਹਦਾ ਵੀ ਬਜਟ ਸਹੀ ਕੀਤਾ ਜਾਵੇ।
ਤੇ ਲੱਗਦਾ ਕਿ ਇਲੈਕਸ਼ਨ ਹੈਗੀਆਂ, ਰਾਹਤ ਮਿਲ
ਹਾਂਜੀ, ਤਿੰਨ ਵਿਧਾਨ ਸਭਾ ਦੀਆਂ ਚੁਣਾਵ ਆ ਰਹੇ ਤਿੰਨ ਸਟੇਟ ਦੇ ਵਿੱਚ। ਸਾਨੂੰ ਲੱਗਦਾ ਹੈ ਕਿ ਦੇਖੋ ਜਿਹੜੀ ਇਲੈਕਸ਼ਨ ਹੈ ਵਾਲੀ, ਮੋਸਟਲੀ ਤਾਂ ਵੇਖੋ ਜਿਹੜੇ ਲੋਕ ਮਿਡਲ ਕਲਾਸ ਹੈ, ਗਿਣਤੀ ਉਹਨਾਂ ਦੀ ਹੀ ਜ਼ਿਆਦਾ ਹੁੰਦੀ ਹੈ ਤੇ ਵੋਟ ਵੀ ਜ਼ਿਆਦਾ ਮਿਡਲ ਕਲਾਸ ਹੀ ਪਾਉਂਦੀ ਹੈ ਜਾਂ ਨਿਚਲੀ ਕਲਾਸ ਪਾਉਂਦੀ ਹੈ। ਤੇ ਜੇ ਅਗਰ ਲੋਅਰ ਮਿਡਲ ਕਲਾਸ ਤੇ ਮਿਡਲ ਕਲਾਸ ਨੂੰ ਅਗਰ ਸਹੂਲਤਾਂ ਦਿੱਤੀਆਂ ਜਾਣਗੀਆਂ ਤੇ ਉਹ ਬਜਟ ਤੋਂ ਖੁਸ਼ ਹੋ ਕੇ ਜ਼ਰੂਰ ਇਹਨਾਂ ਦੇ ਹੱਕ 'ਚ ਵੋਟ ਪਾਉਣਗੇ। ਇਸ ਕਰਕੇ ਮੈਨੂੰ ਲੱਗਦਾ ਕਿ ਇਹ ਜਿਹੜੀ ਸਰਕਾਰ ਹੈ ਵਧੀਆ ਬਜਟ ਪੇਸ਼ ਕਰੇਗੀ, ਕਿਸਾਨਾਂ ਦੇ ਹੱਕ 'ਚ ਵੀ ਵਧੀਆ ਕਰੇਗੀ, ਜਿਹੜੇ ਅਸੀਂ ਮਹਿਲਾਵਾਂ ਮੈਂ ਉਹਦੀ ਰਸੋਈ ਗੈਸ ਲਈ ਉਹਦੇ ਲਈ ਵਧੀਆ ਕਰੇਗੀ, ਨਾਲ ਦੀ ਨਾਲ ਜਿਹੜੇ ਸਾਡੇ ਘਰੇਲੂ ਆਪਣੇ ਸਾਡੇ ਭਰਾ ਨੇ, ਸਾਡੇ ਘਰ ਚਲਾਉਣ ਵਾਲੇ ਸਾਡੇ ਮਰਦ ਨੇ, ਉਹਨਾਂ ਦੇ ਹੱਕ 'ਚ ਵੀ ਕੁਛ ਨਾ ਕੁਛ ਪੇਸ਼ ਕਰੇਗੀ।
ਰਾਹਤ ਭਰੀ ਖਬਰ ਆ ਸਕਦੀ।
ਰਾਹਤ ਖਬਰ ਉਮੀਦ ਪੂਰੀ ਕਰ ਰਹੇ ਹਾਂ ਕਿ ਅਗਲੀ ਇਲੈਕਸ਼ਨਾਂ ਨੂੰ ਦੇਖਦੇ ਹੋਏ ਜ਼ਰੂਰ ਉਹ ਵਧੀਆ ਬਜਟ ਪੇਸ਼ ਕਰਨਗੇ।
ਸਿੰਘ ਜੀ।
ਕੀ ਕਹਿਣਾ ਚਾਹੋਗੇ, ਅੱਜ ਬਜਟ ਪੇਸ਼ ਹੋਣਾ ਕੇਂਦਰ ਸਰਕਾਰ ਦਾ, ਕੀ ਉਮੀਦਾਂ ਲਾ ਕੇ ਬੈਠੇ ਹੋ?
ਦੇਖੋ, ਇਸ ਬਜਟ ਤੋਂ ਆਮ ਆਦਮੀ ਨੂੰ ਕਾਫੀ ਉਮੀਦਾਂ ਨੇ, ਕਿਉਂਕਿ ਇਹ ਤੀਜੇ ਅੰਤਰਾਲ ਦਾ ਸਰਕਾਰ ਦਾ ਪਹਿਲਾ ਬਜਟ ਹੈ ਤੇ ਬਹੁਤ ਉਮੀਦਾਂ ਨੇ। ਜਿਵੇਂ ਇੰਨੀ ਮਹਿੰਗਾਈ ਵੱਧ ਰਹੀ ਹੈ, ਸਭ ਕੁਛ, ਲੋਕ ਪਰੇਸ਼ਾਨ ਨੇ ਤੇ ਉਮੀਦ ਕਰਾਂਗੇ ਕਿ ਆਮ ਆਦਮੀ ਨੂੰ ਜਿਹੜੀਆਂ ਬੇਸਿਕ ਸਹੂਲਤਾਂ ਚਾਹੀਦੀਆਂ ਹੁੰਦੀਆਂ ਹਨ, ਉਹ 'ਤੇ ਸਰਕਾਰ ਕੋਈ ਨਾ ਕੋਈ ਫਾਇਦਾ ਦੇਵੇ। ਦੂਜੀ ਮੇਨ ਗੱਲ ਹੈ ਕਿ ਟੈਕਸ ਛੂਟ, ਟੈਕਸ ਜਿਹੜੇ ਸਲੈਬ ਹੈ ਉਹ ਇਸ ਵੇਲੇ ਕਾਫੀ ਘੱਟ ਨੇ ਤੇ ਕਾਫੀ ਸਾਨੂੰ ਮੋਟਾ ਟੈਕਸ ਭਰਨਾ ਪੈਂਦਾ ਹੈ। GST ਵੱਖਰਾ ਆਪਾਂ ਭਰਦੇ ਹਾਂ, ਹਰ ਤਰ੍ਹਾਂ ਦੇ ਟੈਕਸ ਆਪਾਂ ਵੱਖਰੇ ਭਰਦੇ, ਕੋਈ ਵੀ ਚੀਜ਼ ਲੈਂਦੇ ਉਹ 'ਤੇ ਅਲੱਗ ਟੈਕਸ ਲੱਗਦਾ ਤੇ ਟੈਕਸ ਸਲੈਬ ਇਹਨਾਂ ਨੂੰ ਜ਼ਰੂਰ ਵਧਾਉਣਾ ਚਾਹੀਦਾ ਹੈ ਤਾਂ ਕਿ ਲੋਕਾਂ ਦੇ ਜੇਬ 'ਚ ਪੈਸਾ ਆਵੇ, ਤਾਂ ਹੀ ਮਾਰਕੀਟ 'ਚ ਪੈਸਾ ਆਊਗਾ, ਨਹੀਂ ਤੇ
ਕਿਸਾਨਾਂ ਦੇ ਹੱਕ ਦੇ ਵਿੱਚ ਵੀ ਹੋਣਾ ਚਾਹੀਦਾ, ਕਿਉਂਕਿ ਅੰਨਦਾਤਾ ਕਿਹਾ ਗਿਆ ਕਿਸਾਨ ਨੂੰ।
ਕਿਸਾਨ ਵੀ ਦੇਖੋ ਕਾਫੀ ਦੇਰ ਤੋਂ ਸੰਘਰਸ਼ ਕਰ ਰਹੇ ਨੇ, ਮਤਲਬ ਉਹਨਾਂ ਦੇ ਹੱਕ ਵਿੱਚ ਵੀ ਉਹਨਾਂ ਨੂੰ ਜਿਹੜੀਆਂ ਮੰਗਾਂ ਉਹਨਾਂ ਦੀਆਂ ਇੱਕ ਵਾਰੀ ਚੰਗੀ ਤਰ੍ਹਾਂ ਸੁਣਨੀਆਂ ਚਾਹੀਦੀਆਂ ਤਾਂ ਕਿ ਬੈਠ ਕੇ ਵਿਚਲਾ ਕੋਈ ਰਾਹ ਕੱਢਿਆ ਜਾਵੇ, ਤਾਂ ਕਿ ਕਿਸਾਨ ਵੀ ਖੁਸ਼ ਹੋਣ, ਕਿਉਂਕਿ ਸਾਰੀ ਇਕੋਨਮੀ ਹੀ ਕਿਸਾਨਾਂ 'ਤੇ ਡਿਪੈਂਡੈਂਟ ਹੈ ਪੰਜਾਬ 'ਚ ਖਾਸ ਕਰ।
ਅੱਜ ਕਹਿ ਸਕਦੇ ਕਿ ਇਲੈਕਸ਼ਨਾਂ ਕਰਕੇ ਰਾਹਤ ਭਰੀ ਖਬਰ ਆ ਸਕਦੀ ਹੈ?
ਹਾਂਜੀ, ਉਮੀਦ ਹੈ ਕਿ ਇਸ ਵਾਰ ਸਰਕਾਰ ਰਾਹਤ ਭਰੀ ਖਬਰ ਦੇਵੇਗੀ ਤੇ ਆਮ ਜਨਤਾ ਨੂੰ ਕਾਫੀ ਫਾਇਦਾ ਹੋਏਗਾ। ਉਮੀਦ ਆਪਾਂ ਇਹੋ ਕਰਾਂਗੇ।